ਜਿਹੜੇ ਖੱਡੇ ਪਏ ਨੇ ਉਹਦੇ ਸੈਟਿੰਗ ਕਰ ਦਾਂਗੇ, ਬਟ ਹਾਲ ਤੱਕ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਆ ਮਤਲਬ ਕਿ ਤੀਹ ਤਰੀਕ ਨੂੰ ਇੱਥੇ ਉਹ ਉਹ ਡਿੱਗੀ ਹੈ, ਬ- ਬੱਸ ਡਿੱਗੀ ਆ ਕੇ। ਦੇਖੋ ਬੱਸ ਨੇ ਕੀ ਹਾਲ ਕੀਤਾ ਜੀ।
ਯਾਨੀ ਬੱਸ ਵਿੱਚ ਫਸ ਗਈ ਸੀਗੀ ਇਹਦੇ 'ਚ।
ਹਾਂਜੀ, ਦੇਖੋ ਬੱਸ ਸਗੋਂ ਟਾਈਮ ਸਵੇਰ ਦਾ ਟਾਈਮ ਸੀਗਾ ਕਿ ਜੋ ਦੁਕਾਨਾਂ ਬੰਦ ਸੀਗੀਆਂ, ਜੇ ਕਿਤੇ ਮਤਲਬ ਬ- ਬਾਜ਼ਾਰ ਖੁੱਲ੍ਹਾ ਹੁੰਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਇੱਥੇ। ਕੋਈ ਸੁਣਵਾਈ ਨਹੀਂ ਜੀ। ਉਹ ਉਧਰ ਬੰਦੇ ਆਏ ਸੀ ਉਹ ਇਹਨੂੰ ਇਹਨੂੰ ਠੀਕ ਕਰਨ ਵਾਸਤੇ, ਉਹਨਾਂ ਨੇ ਪੱਟਿਆ, ਕੋਈ ਹੱਲ ਨਹੀਂ ਨਿਕਲਿਆ ਉਹਨਾਂ ਨੂੰ। ਤੇ ਦੇਖਿਆ ਹੁਣ ਉਹ ਕਹਿੰਦੇ ਸ- ਸਾਡੇ ਵੱਸ ਤੋਂ ਬਾਹਰ ਹੈ ਕਹਾਣੀ ਕਹਿੰਦੇ।
ਜਲਦੀ ਕਰਿਆ ਜਾਵੇ ਜੀ। ਕਈ ਵਾਰੀ ਮੋਟਰਸਾਈਕਲ ਵਾਲੇ ਦੇਖਦੇ ਨੇ। ਕੱਲ ਮੈਂ ਆਪ ਖੁਦ ਡਿੱਗਿਆ, ਉਧਰੋਂ ਕਾਰ ਆ ਗਈ, ਮੁੜ ਕੇ ਕਾਰ ਵਾਲੇ ਨੇ ਸਾਈਡ ਮਾਰ ਲਈ, ਵਿੱਚ ਡਿੱਗਿਆ, ਸਾਰੇ ਕੱਪੜੇ ਖਰਾਬ ਹੋ ਗਏ।
ਦਿਨ ਹੋ ਗਏ, ਕੋਈ ਕੰਮ ਕੋਈ ਬੰਦਾ ਨਹੀਂ। ਇੱਕ ਦਿਨ ਆਏ ਬੰਦੇ, ਉਹ ਠੀਕ ਕਰਕੇ ਗਏ। ਉਹ ਪਾਣੀ ਪਾਣੀ ਸਾਡੀ ਦੁਕਾਨਾਂ ਅੱਗੇ ਚਿੱਕੜ ਕਰਕੇ ਉਹ ਚਿਕਨਾਹਟ ਇੰਨੀ ਹੋ ਗਈ, ਦੋ ਵਾਰੀ ਬੰਦੇ ਤਿਲਕ ਕੇ ਇੱਥੋਂ ਲੰਘਦੇ ਨੇ। ਉੱਧਰ ਤਾਂ ਸੜਕ ਬੱਸ ਆ ਰਹੀ ਹੁੰਦੀ ਹੈ, ਬੱਸ ਆਉਂਦੀ ਹੁੰਦੀ ਹੈ, ਇੱਧਰੋਂ ਲੋਕ ਇੱਧਰੋਂ ਲੰਘਦੇ ਨੇ, ਜਿਹਦੇ ਅੰਦਰ ਜਾਣਾ ਹੋਵੇ, ਸ਼ਮਸ਼ਾਨ ਘਾਟ 'ਚ ਪਾਰਕ 'ਚ ਜਾਣਾ, ਉਹ ਸਾਰੇ ਇੱਧਰ ਦੀ ਲੰਘਦੇ ਨੇ। ਇੱਥੇ ਚਿਕੜੀ ਚਿਕੜੀ ਆ, ਦੋ ਤਿੰਨ ਵਾਰੀ ਤਾਂ ਗਿਰੇ, ਦੋ ਤਿੰਨ ਵਾਰੀ ਮੋਟਰਸਾਈਕਲ ਗਿਰੇ ਬੁਲਟ, ਉਹ ਸਾਡੇ ਆਪ ਆ ਕੇ ਬਾਹਰ ਕੱਢੇ ਬੁਲਟ ਦੇ ਵਿੱਚੋਂ। ਇੱਕ ਕੱਲ੍ਹ ਥਾਰ ਗਿਰੀ, ਥਾਰ ਪਿੱਛੋਂ ਖਿੱਚੀ ਉਹਨੇ ਥਾਰ ਬੜੀ ਜ਼ੋਰ ਦੀ, ਉਹ ਕੱਢੀ ਖਿੱਚ ਕੇ ਕੱਢੀ ਥਾਰ ਸੀ। ਫਿਰ ਮੋਟਰਸਾਈਕਲ ਬੁਲਟ ਕੱਢਿਆ ਦੋ।
ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਲੋਕ ਮਸਲੇ ਬਹੁਤ ਚੁੱਕਦੇ ਹੋ। ਜੇ ਤੁਹਾਡੇ ਕੋਲ ਪੱਤਰਕਾਰ ਨਾ ਹੋਣ, ਸਾਡੇ ਤਾਂ ਕੋਈ ਸੁਣਵਾਈ ਹੈ ਹੀ ਨਹੀਂ ਕਿਤੇ, ਪਹਿਲੀ ਗੱਲ ਤਾਂ। ਦੂਸਰੀ ਤੁਹਾਨੂੰ ਅਸੀਂ ਬੇਨਤੀ ਕਿ ਅਸੀਂ ਪ੍ਰਸ਼ਾਸਨ ਨੂੰ ਕੀਤੀ ਸੀ ਉਦੋਂ, ਲਿਖ ਕੇ ਵੀ ਦੇ ਕੇ ਆਏ ਤੇ ਐਸਡੀਐਮ ਸਾਹਿਬ ਨੂੰ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਸਾਡਾ ਧਰਨਾ ਲੱਗਿਆ ਸੀ, ਧਰਨਾ ਸਾਡਾ ਇਹ ਕਹਿ ਕੇ ਚੁਕਾਤਾ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ। ਹਫ਼ਤੇ ਦੇ ਵਿੱਚ ਕਹਿੰਦੇ ਅਸੀਂ ਇਹ ਸਾਰਾ ਕੁਝ ਤਿਆਰ ਕਰ ਦਾਂਗੇ ਤੇ ਲੁੱਕ ਪਾ ਦਾਂਗੇ ਅਸੀਂ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਉਸ ਤੋਂ ਬਾਅਦ ਜੀ ਹਫ਼ਤਾ ਕੀ, ਅੱਜ ਮੈਨੂੰ ਸਵਾ ਮਹੀਨਾ ਹੋ ਚੁੱਕਿਆ ਹੈ, ਕੋਈ ਸਾਡੀ ਕਿਸੇ ਨੇ ਆ ਕੇ ਮੁੜ ਕੇ ਬੱਚੀ ਆਈ ਸੀ, ਉਹ ਬੱਚੀ ਦੀ ਸਕੂਟਰ ਇੱਥੇ ਫਸ ਗਈ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਵੀ ਮੈਂ ਪਹਿਲਾਂ ਦਸ ਮਹੀਨੇ ਸੰਤਾਪ ਭੋਗ ਚੁੱਕਿਆ ਇਹਨਾਂ ਬੱਟਿਆਂ ਤੇ, ਮੇਰੀ ਲੱਤ ਟੁੱਟ ਚੁੱਕੀ ਹੈ, ਮੈਂ ਲੱਤ ਟੁੱਟੀ ਨਾਲ ਘਰੇ ਬੈਠਾ ਰਿਹਾ ਦਸ ਮਹੀਨੇ। ਅਸੀਂ ਫਿਰ ਵੀ ਬੇਨਤੀ ਈਓ ਸਾਹਿਬ ਸਾਨੂੰ ਬਾਰ-ਬਾਰ ਬੇਨਤੀ ਇਹੀ ਕਰੀ ਜਾਂਦੇ ਵੀ ਇਹਨੂੰ ਜਲਦੀ ਕਰਾ ਦਿਓ, ਕਿਸੇ ਹੋਰ ਬੱਚੇ ਦਾ ਨੁਕਸਾਨ ਨਾ ਹੋ ਜੇ। ਸਾਡੀਆਂ ਦੁਕਾਨਾਂ ਅਸੀਂ ਬੰਦ ਕਰੀ ਬੈਠੇ ਹਾਂ ਆਪਣੀਆਂ। ਪਹਿਲਾਂ ਤਾਂ ਅਸੀਂ ਕਦੇ ਬੱਸ ਕਢਾਈ, ਉਸ ਦਿਨ ਬੱਸ ਫਸ ਗਈ। ਸ਼ੁਕਰ ਕਰੋ ਉਸ ਟਾਈਮ ਮਾਰਕੀਟ ਨਹੀਂ ਖੁੱਲੀ ਸੀ। ਜੇ ਮਾਰਕੀਟ ਖੁੱਲੀ ਹੁੰਦੀ, ਹੋ ਸਕਦਾ ਇੱਥੇ ਅਸੀਂ ਕੰਮ ਕਰ ਰਹੇ ਬਾਹਰ, ਉਹ ਸਾਡੇ ਤੇ ਹੀ ਪਲਟ ਸਕਦੀ ਸੀ। ਇਸ ਕਰਕੇ ਹਾਂ, ਇਸ ਕਰਕੇ ਅਸੀਂ ਐਸਡੀਐਮ ਸਾਹਿਬ ਤੁਹਾਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਕਰਾਇਆ ਜਾਵੇ ਜੀ।
ਕੁਝ ਵੀ ਹੋ ਸਕਦਾ ਜੀ।
ਅਸੀਂ ਤੁਹਾਡੇ ਬਹੁਤ ਧੰਨਵਾਦੀ ਰਹਾਂਗੇ, ਸਾਡੀ ਵੀ ਸਾਰ ਲੈ ਲਓ।
ਹਾਂਜੀ ਵੀਰੂ ਜੀ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਖੱਡੇ ਬਾਰੇ ਜਿਹੜਾ ਤੁਹਾਡੀ ਦੁਕਾਨ ਦੇ ਬਿਲਕੁਲ ਅੱਗੇ ਹੀ ਹੈ?
ਇਹ ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਹੈ, ਨਾਲ ਹੀ ਹੈ ਜੀ। ਮੇਰੀ ਦੁਕਾਨ ਬਿਲਕੁਲ ਸਾਹਮਣੇ ਪੈਂਦੀ ਹੈ ਜੀ। ਇਹ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਜੀ, ਜਿਹੜੇ ਸ਼ਮਸ਼ਾਨ ਲੈ ਕੇ ਆਉਂਦੇ ਹਾਂ, ਬਾਡੀਆਂ ਲੈ ਕੇ ਆਉਂਦੇ ਹਾਂ, ਉਹਨਾਂ ਦੇ ਬਹੁਤ ਜ਼ਿਆਦਾ ਨੁਕਸਾਨ।